ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਆਓ ਆਪਾਂ ਅੱਜ ਦੀਆਂ ਖਬਰਾਂ ਤੇ ਮਾਰੀਏ ਇੱਕ ਨਜ਼ਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਧਰਨਾ ਲਾਉਣ ਵਾਲੇ ਮੁਲਾਜ਼ਮਾਂ ਤੇ ਕਸਿਆ ਸ਼ਿਕੰਜਾ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਕਿ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ, ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ, ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ। ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ। ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ, ਹੜਤਾਲ, ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ ਜੀ। ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣਾ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ ਤੁਸੀਂ। ਮੈਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ, ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ। ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ। ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ, ਹੜਤਾਲ, ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ ਜੀ। ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣਾ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ ਤੁਸੀਂ। ਮੈਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗਾ। ਉਹਨਾਂ ਨੂੰ ਐਂ ਲੱਗਦਾ ਜੇ ਅਸੀਂ ਨਹੀਂ ਆਵਾਂਗੇ ਨਾ, ਸ਼ਾਇਦ ਲੋਕਾਂ ਨੂੰ ਪ੍ਰੋਬਲਮ ਆਊਗੀ।
ਸਾਡੇ ਜੋਰ ਟੀਵੀ ਨਿਊਜ਼ ਨੂੰ ਤੁਸੀਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ, ਉਸ ਤੇ ਸਾਨੂੰ ਜਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ, ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।